ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਦੱਸ ਦਈਏ ਕਿ ਮਾਹੀਰਾ ਗੇਟ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਗਾਤਾਰ ਜਿਹੜਾ ਵਾ ਈ ਰਿਕਸ਼ਿਆਂ ਦਾ ਵੀ ਜਿਹੜਾ ਰਸ਼ ਰਹਿੰਦਾ ਹੈ ਤੇ ਦੁਕਾਨਦਾਰਾਂ ਨੇ ਬਾਹਰ ਕਦੀ ਮਹਿੰਦੀ ਵਾਲੇ ਬਿਠਾਏ ਹੁੰਦੇ ਆ ਤੇ ਕਦੀ ਕੋਈ ਹੋਰ, ਜਿਹਦੇ ਕਰਕੇ ਲੋਕਾਂ ਨੂੰ ਵੀ ਕਾਫੀ ਜਿਹੜਾ ਆ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤੁਹਾਨੂੰ ਦੱਸ ਦਈਏ ਕਿ ਇੱਥੇ ਲੋਕਾਂ ਦੀ ਰਿਹਾਇਸ਼ੀ ਘਰ ਵੀ ਹੈਗੇ ਆ ਤੇ ਮਾਰਕੀਟ ਵੀ ਹੈਗੀ ਆ। ਉੱਥੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਮਾਰਕੀਟ ਵਾਲੇ ਤੇ ਮੁਹੱਲੇ ਨਿਵਾਸੀ ਵਾਲੇ ਜਿਹੜੇ ਅੱਜ ਇਕੱਠੇ ਹੋਏ ਆ ਤੇ ਮੌਕੇ ਤੇ ਜੇ ਗੱਲ ਕਰੀਏ ਏਡੀਸੀਪੀ ਗੁਰਬਾਜ ਜੀ ਨੂੰ ਵੀ ਜਿਹੜਾ ਬੁਲਾਇਆ ਗਿਆ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ, ਦੇਖ ਸਕਦੇ ਹੋ ਕਿ ਇਸ ਟਾਈਮ
ਤੁਸੀਂ ਰੌਂਡ ਮਾਰਦੇ ਦੇਖਿਆ ਸੀਗਾ। ਜਿਵੇਂ ਪਹਿਲਾ ਮੁੱਦਾ ਇਹ ਹੈਗਾ ਵੀ ਚਲੋ ਜਿਹੜਾ ਇਹ ਬਾਜ਼ਾਰ ਹੈ, ਇਹ ਸਭ ਨੂੰ ਪੁਰਾਣਾ ਬਾਜ਼ਾਰ ਮੰਨਿਆ ਜਾਂਦਾ। ਇੱਥੇ ਜਿਹੜੇ ਘਰ ਵੀ ਬਣੇ ਕਾਫੀ ਪੁਰਾਣੇ ਆ, ਹਨਾ। ਲੋਕ ਜਿਹੜਾ ਇੱਕ ਮਤਲਬ ਜੇ ਆਪਾਂ ਸ਼ਹਿਰ ਜਲੰਧਰ ਦਾ ਬਾਜ਼ਾਰ ਦੇਖੀਏ ਤਾਂ ਸਭ ਤੋਂ ਪੁਰਾਣਾ ਬਾਜ਼ਾਰ ਇਹ ਆ। ਹਰ ਬੰਦੇ ਦੀ ਇੱਥੇ ਜਿਹੜਾ ਕਈਆਂ ਦਾ ਪੁਰਾਣੇ ਸਮੇਂ ਤੋਂ ਲਿੰਕ ਜੁੜਿਆ, ਦੁਕਾਨਦਾਰੀ ਨਾਲ ਇੱਕ ਹੈਗਾ ਵਪਾਰ ਹੈਗਾ, ਉਹ ਜੁੜਿਆ, ਹਰ ਬੰਦਾ ਇੱਥੇ ਆਉਂਦਾ। ਸੋ ਮੇਰੀ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਜਿਹੜੇ ਦੁਕਾਨਦਾਰ, ਜਿਹੜਾ ਆਪਾਂ ਸਟੈਪ ਬਾਏ ਸਟੈਪ ਚੱਲਦੇ, ਜਿੱਦਾਂ ਕੋਈ ਲਾ ਲਓ ਦੁਕਾਨਦਾਰ ਕਿਸੇ ਦੀ ਬੁੱਕ ਸ਼ਾਪ ਆ, ਬੁੱਕ ਸ਼ਾਪ ਕੀ ਹੁੰਦਾ ਹੈ, ਆਪਾਂ ਬਾਹਰ ਜਿੱਦਾਂ ਮੇਰੀ ਬੁੱਕ ਸ਼ਾਪ ਦੀ ਸ਼ਾਪ ਹੁੰਦੀ, ਉਹਦੇ ਬਾਹਰ ਮੈਂ ਦੇਖਿਆ ਸੀ ਤੇ ਉਹ ਬਾਹਰ ਕਹਿੰਦਾ ਬਾਹਰ ਆਪਣੀਆਂ ਬੁੱਕ ਸ਼ਾਪ ਦੀਆਂ ਜਿਹੜੀਆਂ ਹੈਗੀਆਂ ਟੇਬਲ ਲਾ ਕੇ ਬੁੱਕਸ ਰੱਖ ਦਿੰਦੇ ਆ। ਕੁਛ ਮੇਰੇ ਆਏ ਹੋਣੇ ਮਿੱਤਰ, ਕੋਈ ਬੁੱਕ ਸ਼ਾਪ ਵਾਲੇ ਦੁਕਾਨਦਾਰ ਵੀ ਆਏ ਹੋਣਾ, ਤੇ ਉਹ ਬੁੱਕਸ ਜਿਹੜੀ ਆਪਾਂ ਬਾਹਰ ਰੱਖ ਦਿੰਦੇ, ਜਿਹੜਾ ਕਿ ਆਪਣਾ ਪੰਜ ਤੋਂ ਚਾਰ ਮੀਟਰ ਜਿਹੜਾ ਏਰੀਆ, ਫੁੱਟ ਦਾ ਏਰੀਆ, ਉਹ ਸਾਰਾ ਜਿਹੜਾ ਤੁਹਾਡੇ ਇਸ ਇੱਕ ਸਾਈਡ ਤੋਂ ਕਵਰ ਹੋ ਗਿਆ, ਸੇਮ ਹੀ ਦੂਜੀ ਸਾਈਡ ਤੇ ਹੁੰਦਾ। ਸੋ ਮੇਰਾ ਦੁਕਾਨਦਾਰ ਨੂੰ, ਜਿਹੜੀ ਬੁੱਕ ਸ਼ਾਪ ਆ, ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਜ਼ਰੂਰੀ ਨਹੀਂ ਆਪਾਂ ਬੁੱਕਸ ਜੇ ਆਪਾਂ ਕੋਈ ਦੁਕਾਨਦਾਰੀ ਉਹ ਜ਼ਿਆਦਾ ਸੇਲ ਕਰਦੀ ਆ ਜਾਂ ਜ਼ਿਆਦਾ ਪ੍ਰੋਫਿਟ 'ਚ ਜਾਂਦੀ ਵੀ ਆਪਾਂ ਜਿਹੜੇ ਆਪਣੇ ਦੁਕਾਨ ਤੋਂ ਬਾਹਰ ਜੇ ਬੁੱਕ ਸ਼ਾਪ ਹੋਵੇ, ਚਾਹੇ ਉਹ ਕੱਪੜੇ ਹੋਣ ਜਾਂ ਕੱਪੜੇ ਦੀ ਦੁਕਾਨ 'ਤੇ ਆਪਾਂ ਬਾਹਰ ਕੱਪੜੇ ਲਾ ਦਈਏ, ਸ਼ਾਇਦ ਸਾਡੇ ਤੋਂ ਜ਼ਿਆਦਾ ਲੈਣ ਆਉਣਗੇ। ਇਹ ਆਪਣਾ ਵਹਿਮ ਆ। ਸੋ ਇੱਕ ਅਸੀਂ ਵੀ ਇਹ ਤੁਹਾਨੂੰ ਕਹਿੰਦੇ ਵੀ ਇਹ ਚੀਜ਼ ਵਹਿਮ ਨਹੀਂ ਹੋਣਾ ਚਾਹੀਦਾ ਆਪਾਂ ਨੂੰ। ਸੋ ਆਪਾਂ ਟਰਾਈ ਕਰੀਏ ਇੱਕ ਤਰ੍ਹਾਂ ਆਪਣੇ ਸ਼ਹਿਰ ਦੇ ਨੂੰ, ਜਿਹੜਾ ਹੈਗਾ ਸ਼ਹਿਰ ਆ, ਬਾਜ਼ਾਰ ਆ, ਉਹਨੂੰ ਆਪਾਂ ਕਲੀਨ ਰੱਖੀਏ। ਕਲੀਨ ਦਾ ਮਤਲਬ ਇਹਨੂੰ ਖੁੱਲ੍ਹਾ ਰੱਖੀਏ ਤਾਂ ਕਿ ਜੇ ਰਾਸਤਾ ਖੁੱਲ੍ਹਾ ਹੋਵੇਗਾ, ਜੇ ਕਿਸੇ ਨੇ ਕੋਈ ਸਮਾਨ ਲੈਣ ਆਉਣਾ, ਕਹੂਗਾ ਚੱਲ ਯਾਰ ਆਪਾਂ ਮਾਹੀ ਗੇਟ ਤੋਂ ਸਮਾਨ ਲੈ ਕੇ ਆਉਣਾ, ਉਹ ਫਲਾਣੇ ਬੰਦੇ ਦਾ ਸਮਾਨ ਬਹੁਤ ਅੱਛਾ, ਉਹਦਾ ਮਤਲਬ ਅੱਗੇ ਵੀ ਆਪਾਂ ਲੈਂਦੇ ਰਹੇ ਹਾਂ। ਬਟ ਹੁੰਦਾ ਕਿ ਹੁਣ ਕਈ ਇਹੋ ਜਿਹੇ ਬੰਦੇ ਵੀ ਤੁਹਾਡੇ ਸਾਹਮਣੇ ਕਹਿਣ ਲੱਗ ਪਏ ਯਾਰ ਮਾਹੀ ਗੇਟ ਰਸ਼ ਬੰਦਾ, ਅਸੀਂ ਨਹੀਂ ਜਾਣਾ। ਉਹ ਦੁਕਾਨਦਾਰੀ ਯਾਰ ਸਾਡੀ ਨਹੀਂ ਹੋ ਰਹੀ, ਉਹ ਤੁਹਾਡੀ ਵੀ ਦੁਕਾਨਦਾਰੀ ਖਰਾਬ ਹੋ ਰਹੀ ਆ। ਤੇ ਮੈਂ ਚਾਹੁੰਦਾ ਵੀ ਤੁਸੀਂ ਇਸ ਚੀਜ਼ 'ਤੇ ਵੀ ਅਮਲ ਕਰੋ ਕਿ ਆਪਾਂ ਥੋੜ੍ਹੇ ਟਾਈਮ ਲਈ ਇੱਕ ਨਾ ਐਕਸਪੈਰੀਮੈਂਟ 'ਤੇ ਇਹ ਚੀਜ਼ ਨੂੰ ਆਪਾਂ ਇੰਪਲੀਮੈਂਟ ਕਰਕੇ ਦੇਖੀਏ ਵੀ ਸ਼ਾਇਦ ਸਾਡੀ ਹੋ ਸਕਦੀ ਦੁਕਾਨਦਾਰੀ ਜ਼ਿਆਦਾ ਹੋਵੇ ਜੀ, ਕਿਉਂਕਿ ਨੈਚੁਰਲ ਜੇ ਕਿਸੇ ਕੋਈ ਦੁਕਾਨ ਨੂੰ ਦੁਕਾਨ 'ਤੇ ਜਾਣਾ, ਉਹਨੂੰ ਰਸਤਾ ਵਧੀਆ ਮਿਲ ਰਿਹਾ ਤਾਂ ਈਜ਼ੀ ਮਿਲ ਰਿਹਾ ਤਾਂ ਕਿਉਂ ਨਾ ਸਮਾਨ ਲੈਣ ਜਾਊਗਾ। ਤੇ ਜੇ ਆਪਾਂ ਉੱਥੇ ਕਰਾਊਡਡ ਏਰੀਆ ਉਹ ਤਾਂ ਨੈਚੁਰਲੀ ਕੋਈ ਇੱਥੇ ਆਵੇਗਾ ਨਹੀਂ, ਉਹ ਤੁਹਾਨੂੰ ਵੀ ਸਮੱਸਿਆ ਆਉਣੀ ਆ। ਸੇਮ ਹੀ ਜਿੱਦਾਂ ਇੱਥੇ ਗਲੀਆਂ ਦੇ ਵਿੱਚ ਜਿੱਦਾਂ ਇਹਨਾਂ ਨੇ ਦੱਸਿਆ ਭਾਈ ਸਾਹਿਬ ਨੂੰ ਵੀ ਸਾਡੇ ਕੁਝ ਪੁਰਾਣੇ ਘਰ ਆ ਜਿਨ੍ਹਾਂ ਨੇ ਘਰਾਂ ਦੇ ਵਿੱਚ ਜਾਣਾ, ਕਿਸੇ ਨੂੰ ਕੋਈ ਸਮੱਸਿਆ ਆ ਜਾਂਦੀ ਆ।
ਜੇ ਆਪਾਂ ਕ- ਅ, ਉਸ ਗਲੀ ਦੇ ਵਿੱਚ ਆਪਣੇ ਮੋਟਰਸਾਈਕਲ ਲਾ ਦਿੰਦੇ ਆ, ਮੰਨ ਕੇ ਚੱਲੋ ਜੇ ਕਿਸੇ ਦੇ ਮੋਟਰਸਾਈਕਲ ਆਇਆ, ਉਹਨਾਂ ਇਹ ਆਪਣਾ ਇਹ ਹੁੰਦਾ ਕਿ ਸਾਡੇ ਕਹਿਣ ਤੇ ਨਹੀਂ ਹੁੰਦਾ, ਇਹ ਸੈਲਫ ਹੁੰਦਾ। ਜੇ ਕਿਸੇ ਨੂੰ ਕਹਿੰਦੇ ਇਹਨੂੰ ਮਾਈਨਰ ਕਹਿੰਦੇ ਡਿਸਿਪਲਿਨ ਇੱਕ, ਜਿੱਦਾਂ ਮੰਨ ਲਓ ਕਿ ਕੋਈ ਮੋਟਰਸਾਈਕਲ ਲੈ ਕੇ ਆ, ਚਲੋ ਸ਼ਾਪ ਤੇ ਆਇਆ, ਅਸੀਂ ਨਹੀਂ ਕਹਿੰਦੇ ਵੀ ਇਹ ਸ਼ਾਪ ਤੇ ਆਇਆ ਤੂੰ ਮੋਟਰਸਾਈਕਲ ਸੈਂਟਰ 'ਚ ਲਾ ਦੇ। ਚਲੋ ਉਹਨੇ ਦੋ ਮਿੰਟ ਲਈ ਕੋਈ ਚੀਜ਼ ਲੈਣੀ ਆ, ਸਾਈਡ ਤੇ ਥੋੜ੍ਹੀ ਜਿੰਨੀ ਉਹਨੂੰ ਜਗ੍ਹਾ ਚਾਹੀਦੀ ਉਨੀ ਕੁ ਦੋ ਮਿੰਟ ਲਾਵੇ, ਆਪਣਾ ਸਮਾਨ ਲੈ ਕੇ ਆਪਣਾ ਵਾਪਸ ਜਾਵੇ। ਬਟ ਹੁੰਦਾ ਕਿ ਆਪਣੇ ਜਿਹੜੇ ਆਮ ਬੰਦੇ ਵੀ ਆ ਜਿਹੜੇ ਹੈਗੇ ਆ, ਉਹ ਵੀ ਆਪਾਂ ਕੀ ਕਰਦੇ, ਜਿੱਥੇ ਦਿਲ ਕੀਤਾ ਇੱਕ ਸੈਂਟਰ 'ਚੋਂ ਲਾ ਕੇ ਮੋਟਰਸਾਈਕਲ ਤੇ ਆਪਾਂ ਰੁਕ ਜਾਂ ਚਲੇ ਜਾਂਦੇ ਆ। ਉਹ ਫਿਰ ਆਪਾਂ ਦਸ ਮਿੰਟ ਲਾਉਣੇ, ਪੰਦਰਾਂ ਮਿੰਟ, ਜਿਹੜਾ ਪਿੱਛੋਂ ਆਉਂਦਾ ਉਹਨੂੰ ਪ੍ਰੋਬਲਮ ਆ ਜਾਂਦੀ ਆ। ਸੇਮ ਜਿੱਦਾਂ ਜਿੱਦਾਂ ਤੁਸੀਂ ਇੱਕ ਦੱਸਿਆ ਵੀ ਇੱਥੇ ਜਿਹੜੀ ਹੈਗੀ ਆ ਅ, ਜਿਹੜੀ ਕਾਰਪੋਰੇਸ਼ਨ ਸਵੇਰੇ ਆਉਂਦੇ ਆ, ਕੂੜਾ ਲੈਣ ਆਉਂਦੇ, ਉਹ ਉਹ ਪੀਕ ਟਾਈਮ ਤੇ ਆਉਂਦੇ, ਜਦੋਂ ਤੁਹਾਡੇ ਸਕੂਲ ਦਾ ਟਾਈਮ ਹੁੰਦਾ ਜਾਂ ਕੋਈ ਤੁਹਾਡੀ ਮਾਰਕੀਟ ਦਾ ਟਾਈਮ ਹੁੰਦਾ, ਜੇ ਕਿਸੇ ਨੇ ਆਉਣਾ ਹੁੰਦਾ। ਉਹ ਅਸੀਂ ਵੀ ਇਹੀ ਕਾਰਪੋਰੇਸ਼ਨ ਰਿਕੁਐਸਟ ਕਰਾਂ, ਅਸੀਂ ਕੱਲ੍ਹ ਉਹਨਾਂ ਨਾਲ ਮੀਟਿੰਗ ਵੀ ਕਰਾਂਗੇ। ਅਸੀਂ ਉਹਨਾਂ ਨੂੰ ਕਹਾਂਗੇ ਜਿਹੜੀ ਤੁਹਾਡੀ ਕੂੜੇ ਦੀ ਜਿਹੜੀ ਆਉਂਦੀ ਹੈ ਗੱਡੀ ਆਉਂਦੀ, ਉਹਨੂੰ ਇੱਕ ਮਾਰਨਿੰਗ ਜਾਂ ਅਰਲੀ ਮਾਰਨਿੰਗ ਟਾਈਮ ਦਿੱਤਾ ਜਾਵੇ, ਜਿਸ ਟਾਈਮ ਤੇ ਕੋਈ ਆਵਾਜਾਈ ਨਾ ਹੋਵੇ। ਨੰਬਰ ਦੋ, ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਦੁਕਾਨਦਾਰ ਆ ਸਾਰੇ ਆ, ਆਪਾਂ ਕਿਸੇ ਨਾਲ ਵੀ ਜਿਹੜਾ ਹੈਗਾ, ਚਲੋ ਤੁਸੀਂ ਲੋਕਲ, ਆਪਾਂ ਕਿਸੇ ਨਾਲ ਹਾਈਪਰ ਹੋ ਕੇ ਕਿਸੇ ਨਾਲ ਕੋਈ ਉਹ ਇਹੋ ਜਿਹੀ ਗੱਲ ਨਹੀਂ ਕਰਨੀ ਜਿਹਦੇ ਨਾਲ ਆਪਣੇ ਮੁਹੱਲੇ ਦਾ ਮਾਹੌਲ ਖਰਾਬ ਹੋਵੇ। ਆਪਾਂ ਸਗੋਂ ਉਹਨਾਂ ਨੂੰ ਬੇਨਤੀ ਕਰਾਂ, ਤੁਸੀਂ ਵੀ ਸਾਡੇ ਨਾਲ ਆਓ ਤਾਂ ਅਸੀਂ ਵੀ ਤੁਹਾਡੇ ਨਾਲ, ਸਾਰੇ ਆਪਾਂ ਰਲ ਮਿਲ ਕੇ ਚੱਲਦੇ ਹਾਂ। ਆਪਾਂ ਰਿਕੁਐਸਟ ਕਰਦੇ ਹਾਂ ਕਿ ਆਪਾਂ ਜਿਹੜਾ ਹੈਗਾ ਇਸ ਨੂੰ ਜਿਹੜਾ ਕਲੀਨ ਰੱਖੀਏ, ਖੁੱਲ੍ਹਾ ਰੱਖੀਏ, ਨਾ ਕਿ ਆਪਾਂ ਸਾਰਿਆਂ ਨੂੰ ਪ੍ਰੋਬਲਮ ਦੇ ਵਿੱਚ ਆਈਏ। ਪ੍ਰੋਬਲਮ ਤਾਂ ਸਾਰਿਆਂ ਨੂੰ ਆਉਂਦੀ, ਜਿਹੜੇ ਬੰਦੇ ਇੱਥੇ ਰਹਿ ਰਹੇ ਸਾਰਿਆਂ ਨੂੰ ਹੀ ਪ੍ਰੋਬਲਮ ਆ, ਤੇ ਕਿਉਂ ਨਾ ਆਪਾਂ ਜੇ ਉਹਨਾਂ ਨੂੰ ਵੀ ਪ੍ਰੋਬਲਮ ਆ ਤੇ ਆਪਾਂ ਉਹਨਾਂ ਨਾਲ ਰਲ ਮਿਲ ਕੇ ਉਹ ਕਰੀਏ। ਕੁਛ ਬੰਦੇ ਹੁੰਦੇ ਜਿਹੜੇ ਸੈਲਫਿਸ਼ ਹੁੰਦੇ ਆ ਵੀ ਸ਼ਾਇਦ ਮੈਂ ਇੱਥੇ ਕ- ਅੱਗੇ ਰੱਖਾਂਗਾ, ਮੰਨ ਕੇ ਚਲੋ ਨਾਲ ਦਾ ਕੁਲੀਗ ਦੁਕਾਨ ਵਾਲਾ ਉਹਨੇ ਆਪਣਾ ਸਮਾਨ ਅੰਦਰ ਰੱਖਿਆ, ਨਾਲ ਵਾਲੇ ਕਈ ਬੰਦੇ ਹੁੰਦੇ ਸੈਲਫਿਸ਼ ਜਿਹਨੂੰ ਕਹਿ ਦਿੰਦੇ ਚਲੋ ਕੋਈ ਨਹੀਂ ਯਾਰ ਮੈਂ ਅੱਗੇ ਰੱਖ ਲੈਣਾ, ਉਹਨੂੰ ਇਹ ਲੱਗਦਾ ਵੀ ਸ਼ਾਇਦ ਮੇਰੀ ਜ਼ਿਆਦਾ ਸੇਲ ਹੋਊਗੀ। ਇਹ ਆਪਣਾ ਇੱਦਾਂ ਕੁਛ ਨਹੀਂ ਹੁੰਦਾ। ਜਿਸ ਬੰਦੇ ਨੇ ਕਿਸ ਤੋਂ ਸਮਾਨ ਲੈਣਾ, ਕਿਸੇ ਦੀ ਕੱਪ- ਕੋਈ ਕੁਆਲਿਟੀ ਦੇਖੀ, ਚਾਹੇ ਉਹ ਕੱਪੜੇ ਦੀ ਹੋਵੇ ਚਾਹੇ ਕਿਸੇ ਤਰ੍ਹਾਂ ਦੀ ਹੋਵੇ, ਉਹਨੇ ਆਪਣੀ ਉਹ ਬੰਦੇ ਦੀ ਕੁਆਲਿਟੀ ਦਾ ਹੀ ਸਮਾਨ ਲੈ ਕੇ ਜਾਣਾ। ਇੱਦਾਂ ਨਹੀਂ ਹੁੰਦਾ ਵੀ ਆਪਾਂ ਬਾਹਰ ਆਪਾਂ ਲਾ ਦਈਏ। ਸੇਮ ਹੀ ਅਸੀਂ ਰਿਕਸ਼ੇ ਵਾਲੇ ਜਿਹੜੇ ਈ ਰਿਕਸ਼ਾ ਵਾਲੇ ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ, ਚਲੋ ਹਰ ਬੰਦਾ ਇਸ ਮਾਰਕੀਟ ਦੇ ਵਿੱਚ ਆਉਣਾ, ਹਰ ਬੰਦੇ ਨੇ ਆਉਣਾ। ਉਹ ਰਿਕਸ਼ੇ 'ਤੇ ਆਇਆ ਤੇ ਰਿਕਸ਼ੇ ਵਾਲੇ ਨੂੰ ਇਹੀ ਕਹਿੰਦੇ ਵੀ ਜੇ ਉਹ ਬੰਦੇ ਨੇ ਉੱਥੇ ਦੋ ਮਿੰਟ ਲਈ ਜਾਂ ਤਿੰਨ ਮਿੰਟ ਲਈ ਰੁਕਣਾ, ਉਹ ਆਪਣਾ ਤੁਹਾਡਾ ਵਾਪਸ ਰਿਟਰਨ ਰਿਕਸ਼ਾ ਨਹੀਂ ਕਰਾਇਆ ਤਾਂ ਤੁਸੀਂ ਆਪਣਾ ਸਾਈਡ 'ਤੇ ਮੂਵ ਕਰਕੇ ਜਿੱਥੇ ਵੀ ਤੁਹਾਡਾ ਹੈਗਾ ਸਟੈਂਡ, ਤੁਸੀਂ ਖੁੱਲ੍ਹੀ ਜਗ੍ਹਾ 'ਤੇ ਆਪਣਾ ਜਾ ਸਕਦੇ ਹੋ। ਇਹ ਵੀ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਉਹ ਇਹਨਾਂ ਵੀ ਸੜਕ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਰਿਕਸ਼ੇ ਲਾ ਕੇ ਖੜ੍ਹੇ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ, ਉਹਨਾਂ ਨੇ ਵੀ ਅੱਗੇ ਮੀਟਿੰਗ ਕੀਤੀ, ਅੱਗੇ ਉਹਨਾਂ ਨੂੰ ਵੀ ਅਸੀਂ ਇਹੀ ਡਾਇਰੈਕਸ਼ਨ ਦੇਵਾਂਗੇ। ਸੋ ਸਾਡੀ ਇਹੀ ਜਿਹੜੀ ਹੈਗੀ ਆਪਾਂ ਰਲ ਮਿਲ ਕੇ ਜਿਹੜਾ ਆਪਾਂ ਸਾਰਾ ਕੰਮ ਕਰਾਂਗੇ। ਸੋ ਆਪਾਂ ਇਸ ਚੀਜ਼ ਨੂੰ ਪੋਜ਼ੀਟਿਵ ਲੈ ਕੇ ਚੱਲੀਏ ਤੇ ਬਾਕੀ ਅ, ਅਸੀਂ ਵੀ ਇਹ ਮੀਡੀਆ ਸਾਰਾ ਆਇਆ, ਮੀਡੀਆ ਮਾਧਿਅਮ ਰਾਹੀਂ ਅਸੀਂ ਇਹ ਵੀ ਕਹਿੰਦੇ, ਇਹ ਵੀ ਜਿਹੜਾ ਮੈਸੇਜ ਆ ਹਰ ਇਹ ਨਹੀਂ ਕਿ ਮਾਹੀਰਾ ਗੇਟ ਦੇ ਮੁਹੱਲੇ ਦੇ ਵਿੱਚ ਰਸ਼ ਆ ਜਾਂ ਹੋਰ ਕਿਤੇ ਮਾਰਕੀਟ, ਜਿਹੜਾ ਜਿੱਦਾਂ ਜੋਤੀ ਚੌਂਕ ਕਰਾਊਡਡ ਏਰੀਆ, ਜਿਹੜਾ ਵੀ ਜਲੰਧਰ ਵਿੱਚ ਕੋਈ ਵੀ ਕਰਾਊਡਡ ਏਰੀਆ, ਇਹ ਮੈਸੇਜ ਜਾਣਾ ਚਾਹੀਦਾ ਵੀ ਆਪਾਂ ਇੱਕ ਜਲੰਧਰ ਸ਼ਹਿਰ ਨੂੰ ਇੱਕ ਅੱਛੇ ਤਰੀਕੇ ਨਾਲ ਰੱਖਣਾ, ਕਿਉਂਕਿ ਉਹੀ ਸ਼ਹਿਰ ਵਧੀਆ ਹੁੰਦਾ। ਜੇ ਸੁਣਦੇ ਆਪਾਂ ਨੇ ਫਲਾਣੇ ਸ਼ਹਿਰ ਦੇ ਗਏ, ਉੱਥੇ ਟ੍ਰੈਫਿਕ ਬੜੀ ਵਧੀਆ ਸੀ, ਉੱਥੇ ਯਾਰ ਕੋਈ ਖ- ਉਹ ਭੀੜ ਨਹੀਂ ਹੈਗੀ, ਲੋਕਾਂ ਨੇ ਵਹੀਕਲ ਬੜੇ ਅੱਛੇ ਤਰੀਕੇ ਨਾਲ ਲਾਏ ਆ। ਤੇ ਜਿਹੜੇ ਆਪਾਂ ਉਹੋ ਜਿਹੇ ਸ਼ਹਿਰ 'ਚ ਜਾਂਦੇ ਹਾਂ, ਆਪਾਂ ਦੇਖਦੇ ਹਾਂ ਯਾਰ ਆਹ ਕੀ ਆ, ਗੱਡੀ ਰਾਈਟ ਲਾ ਗਿਆ, ਕੋਈ ਲੈਫਟ ਲਾ ਗਿਆ। ਇਸ ਕਰਕੇ ਆਪਣੇ ਸ਼ਹਿਰ 'ਤੇ ਵੀ ਬੜਾ ਫਰਕ ਪੈਂਦਾ। ਸੋ ਆਪਾਂ ਜਲੰਧਰ ਸ਼ਹਿਰ ਜਿਹੜਾ ਹੈਗਾ ਉਹਨੂੰ ਵਧੀਆ ਤਰੀਕੇ ਨਾਲ ਰੱਖਣਾ।
ਠੀਕ ਹੈ, ਇਹ ਆਪਣਾ ਤਾਂ ਹੋਵੇਗਾ ਜੇ ਆਪਾਂ ਸਾਰੇ ਸਾਡੇ ਪੁਲਿਸ ਦੇ ਨਾਲ ਵੀ ਤੁਹਾਡਾ ਵੀ ਸਹਿਯੋਗ ਹੋਵੇ, ਠੀਕ ਹੈ ਜੀ। ਸੋ ਜਾਂ ਕੋਈ ਮੰਨ ਲਓ ਇੱਥੇ ਕੋਈ ਰੇਹੜੀਆਂ ਵਾਲੇ ਆ ਜਾਂ ਕੁਛ, ਤੁਸੀਂ ਜਿੱਦਾਂ ਕਹਿ ਰਹੇ ਮਹਿੰਦੀ ਵਾਲਿਆਂ ਦੀ, ਅਸੀਂ ਵੀ ਉਹਨਾਂ ਨੂੰ ਇਹੀ ਕਹਾਂਗੇ ਜੇ ਤੁਹਾਡਾ ਹੈਗਾ ਕੋਈ ਜਗ੍ਹਾ ਆਪਣੀ ਤਰੀਕੇ ਨਾਲ ਲੈਣ ਜਿੱਥੇ ਮਤਲਬ ਕਿ ਜਿਹੜਾ ਰਾਸਤਾ ਨਾ ਰੁਕੇ। ਅਸੀਂ ਨਹੀਂ ਕਹਿੰਦੇ ਕਿਸੇ ਦੀ ਦੁਕਾਨਦਾਰੀ ਰੁਕ ਜੇ, ਕਿਸੇ ਦੀ ਰੋਜੀ ਰੋਟੀ ਖਰਾਬ ਹੋਵੇ, ਬਟ ਉਹਦਾ ਹੱਲ ਇਹ ਹੈ ਕਿ ਆਪਾਂ ਇੱਕ ਤਰੀਕੇ ਨਾਲ ਇੱਕ ਜਗ੍ਹਾ 'ਤੇ ਬੈਠੀਏ ਜਿੱਥੇ ਕਿਸੇ ਨੂੰ ਆਮ ਬੰਦੇ ਨੂੰ ਪ੍ਰੋਬਲਮ ਨਾ ਆਵੇ। ਹੁਣ ਅਸੀਂ ਦੇਖਦੇ ਆ ਰਹੇ ਸੀ ਕੁਛ ਗੋਲ ਗੱਪੇ ਦੀਆਂ ਰੇਹੜੀਆਂ ਸੀਗੀਆਂ, ਕਿਸੇ ਦੀ ਕੋਈ ਜੂਸ ਦੀ, ਉਹ ਜਿੱਥੇ ਉਹਨੇ ਆਪਣੀ ਰੇਹੜੀ ਲਾਈ, ਬਟ ਉਹ ਰੇਹੜੀ ਉਹ ਪਿੱਛੇ ਕਰ ਸਕਦਾ। ਸਾਨੂੰ ਵੀ ਦਿਖ ਰਿਹਾ, ਤੁਸੀਂ ਵੀ ਜਾ ਕੇ ਦੇਖੋਗੇ, ਉਹ ਪੰਜ ਤੋਂ ਤਿੰਨ ਤੋਂ ਚਾਰ ਫੀਟ ਉਹ ਪਿੱਛੇ ਰੇਹੜੀ ਕਰ ਸਕਦਾ, ਬਟ ਉਹ ਨਹੀਂ ਕਰ ਰਿਹਾ। ਉਹ ਫਿਰ ਗੱਲ ਉਹੀ ਆ ਗਈ, ਉਹਨੂੰ ਲੱਗਦਾ ਵੀ ਮੈਂ ਅੱਗੇ ਸੜਕ 'ਤੇ ਲਾਵਾਂਗਾ, ਸ਼ਾਇਦ ਮੈਨੂੰ ਮੇਰੇ ਤੋਂ ਜ਼ਿਆਦਾ ਗਾਹਕ ਆਉਣੇ। ਨਹੀਂ, ਇਹ ਚੀਜ਼ ਆਪਾਂ ਰਿਕੁਐਸਟ ਕਰ ਰਹੇ ਸਾਰਿਆਂ ਨੂੰ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਅਸੀਂ ਹੁਣ ਅੱਗੇ ਤੋਂ ਅਸੀਂ ਇੰਸਪੈਕਟਰ ਸਾਹਿਬ ਵੀ ਸਾਡੇ ਨਾਲ ਆ, ਸਾਡਾ ਟ੍ਰੈਫਿਕ ਸਟਾਫ ਸਾਰਾ, ਅਸੀਂ ਇੱਥੇ ਰੂਟੀਨ ਰੱਖਾਂਗੇ। ਅਸੀਂ ਜਿਹੜੇ ਹੈਗੇ ਡੇਲੀ ਦੀ ਆਪਣਾ ਵਾਕਿੰਗ, ਕੁਛ ਟ੍ਰੈਫਿਕ ਦੇ ਬੰਦੇ ਵੀ ਲਾਵਾਂਗੇ ਤੇ ਜਿਹਦੇ ਨਾਲ ਤੁਹਾਡੀ ਜਿਹੜੀ ਟ੍ਰੈਫਿਕ ਜਿਹੜੀ ਸਮੂਥ ਰਵੇ, ਠੀਕ ਹੈ ਜੀ। ਬਾਕੀ ਸਾਨੂੰ ਵੀ ਕਮਿਸ਼ਨਰ ਸਾਹਿਬ ਵੱਲੋਂ ਵੀ ਜਿਹੜੀ ਸਾਨੂੰ ਵੀ ਇਹੀ ਟ੍ਰੈਫਿਕ ਸਟਾਫ ਨੂੰ ਡਾਇਰੈਕਸ਼ਨਸ ਹੈਗੀ ਆ ਵੀ ਜਿੱਥੇ ਵੱਧ ਤੋਂ ਵੱਧ ਜਿਹੜਾ ਆਪਾਂ ਟ੍ਰੈਫਿਕ ਦਾ ਮਸਲਾ ਹੱਲ ਕਰੀਏ, ਸਾਡੀ ਇਹੀ ਕੋਸ਼ਿਸ਼ ਆ ਤੇ ਅਸੀਂ ਆਪਣਾ ਹੰਡਰਡ ਪਰਸੈਂਟ ਇਸ ਟ੍ਰੈਫਿਕ ਦੇ ਜਿਹੜਾ ਸਮੱਸਿਆ ਨੂੰ ਅੱਜ ਹੱਲ ਕਰਨ ਦੇ ਵਿੱਚ ਹਰ ਯੋਗਦਾਨ ਪਾਉਣ ਲਈ ਤਿਆਰ।
ਲੋਕਾਂ ਵੱਲੋਂ ਕਿਹੜੀਆਂ ਮੰਗਾਂ ਰੱਖੀਆਂ ਗਈਆਂ ਉਰੇ ਪਹੁੰਚੇ ਅੱਜ, ਕਿਵੇਂ ਟ੍ਰੈਫਿਕ ਸਮੂਥ ਹੋਵੇਗਾ ਇਸ ਬਾਜ਼ਾਰ ਦਾ?
ਦੇਖੋ, ਜਿੱਦਾਂ ਆਪਾਂ ਸਾਰਿਆਂ ਨੇ
ਸੋ ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਇਸ ਸਮੇਂ ਜਿਹੜਾ ਆ ਇਸ ਸਮੇਂ ਜੇ ਗੱਲ ਕਰੀਏ ਮਾਹਿਰਾ ਗੇਟ ਦੇ ਵਿੱਚ ਜਿਹੜੀ ਇੱਕ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮਾਰਕੀਟ ਵਾਲੇ ਵੀ ਤੇ ਮੁਹੱਲੇ ਵਾਲੇ ਵੀ ਜਿਨ੍ਹਾਂ ਨੇ ਇਕੱਠੇ ਹੋ ਕੇ ਟ੍ਰੈਫਿਕ ਦਾ ਇੱਕ ਮੀਟਿੰਗ ਰੱਖੀ ਹੈ ਕਿ ਲਗਾਤਾਰ ਜਿਹੜੀ ਸਾਨੂੰ ਟ੍ਰੈਫਿਕ ਦੀ ਜਿਹੜੀ ਬਹੁਤ ਜ਼ਿਆਦਾ ਜਿਹੜੀ ਹੈ ਸਮੱਸਿਆ ਆ ਰਹੀ ਹੈ। ਈ ਰਿਕਸ਼ੇ ਜਿਹੜੇ ਆ ਲਗਾਤਾਰ ਸ਼ਹਿਰਾਂ ਦੇ ਵਿੱਚ ਵੜਦੇ ਆ, ਜਿਹਦੇ ਕਰਕੇ ਰਸ਼ ਬਹੁਤ ਜ਼ਿਆਦਾ ਲੱਗ ਜਾਂਦਾ ਤੇ ਕਈ ਦੁਕਾਨਦਾਰਾਂ ਨੇ ਵਾਧਰੇ ਪਾਏ ਹੋਏ ਆ ਤੇ ਬਾਹਰ ਮਹਿੰਦੀ ਵਾਲੇ ਹੀ ਬਿਠਾਏ ਹੋਏ ਆ। ਤੁਹਾਨੂੰ ਦੱਸ ਦਈਏ ਕਿ ਇਸ ਚੀਜ਼ ਜਿਹੜੀ ਮੀਟਿੰਗ ਰੱਖੀ ਹੈ, ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਮਾਰਕੀਟ ਦੇ ਜਿਹੜੇ ਜਿਹੜੇ ਮਾਰਕੀਟ ਦੇ ਜਿਹੜੇ ਲੋਕ ਨੇ ਉਹ ਵੀ ਸਾਰੇ ਇਕੱਠੇ ਹੋਏ ਪਏ ਨੇ ਤੇ ਉੱਥੇ ਜੇ ਗੱਲ ਕਰੀਏ ਮਹੱਲੇ ਵਾਲੇ ਲੋਕ ਵੀ ਜਿਹੜੇ ਆ ਇਸ ਟਾਈਮ ਇੱਥੇ ਇਕੱਠੇ ਹੋਏ ਪਏ ਨੇ।
ਉਮੀਦ ਕਰਦਾ ਕਿ ਉਹ ਇਹ ਇੰਪਲੀਮੈਂਟ ਆਪਣੀ ਇੰਪਲੀਮੈਂਟ ਕਰਨਗੇ, ਉਹਨਾਂ ਦੇ ਵੀ ਇਸ ਚੀਜ਼ ਦਾ ਰੋਸ ਹੋਣਾ ਚਾਹੀਦਾ ਵੀ ਅੱਗੇ ਸਾਰੇ ਲੋਕ ਪਰੇਸ਼ਾਨ ਆ, ਅਸੀਂ ਵੀ ਉਹਨਾਂ ਦਾ ਰਲ ਮਿਲ ਕੇ ਹੱਲ ਕਰੀਏ। ਜੇ ਸਭ ਨੂੰ ਪਤਾ ਵੀ ਜੇ ਕਿਸੇ ਨੂੰ ਕੋਈ ਐਮਰਜੈਂਸੀ ਪੈ ਜਾਂਦੀ ਹੈ ਤਾਂ ਕਿਸੇ ਨੂੰ ਨਿਕਲਣਾ ਮੁਸ਼ਕਲ ਹੋ ਜਾਂਦਾ, ਇਸ ਕਰਕੇ ਜਿਹੜਾ ਹੈਗਾ ਇਹ ਸਾਰਿਆਂ ਨੂੰ ਮੈਸੇਜ ਹੈ।
ਓਕੇ ਸਰ, ਲਗਾਤਾਰ ਜਿਹੜੀਆਂ ਟ੍ਰੈਫਿਕ ਦੀਆਂ ਸਮੱਸਿਆ ਜਿਹੜੀਆਂ ਆ ਰਹੀਆਂ, ਅੱਜ ਤੁਹਾਡੇ ਵੱਲੋਂ ਜਿਹੜੀ ਮੀਟਿੰਗ ਵੀ ਰੱਖੀ ਗਈ ਹੈ ਲੋਕਾਂ ਦੇ ਨਾਲ, ਕੀ ਸਾਰੀ ਸਰ ਗੱਲਬਾਤ ਹੋਈ ਹੈ? ਕਿਉਂਕਿ ਲਗਾਤਾਰ ਸ਼ਹਿਰਾਂ ਦੇ ਵਿੱਚ ਜਿਹੜਾ ਸਮੱਸਿਆ ਆ ਰਹੀ ਹੈ, ਈ ਰਿਕਸ਼ਾ ਦੀ ਵੀ ਆ ਰਹੀ ਹੈ, ਦੁਕਾਨਾਂ ਦੇ ਬਾਹਰ ਲੋਕਾਂ ਨੇ ਵਾਧਰੇ ਪਾਏ ਹੋਏ ਆ, ਇਹ ਵੀ ਸਾਰੀਆਂ ਚੀਜ਼ਾਂ ਆ ਰਹੀਆਂ। ਤੇ ਉੱਥੇ ਜੇ ਗੱਲ ਕਰੀਏ ਸ਼ਹਿਰ ਦੇ ਜਿਹੜੇ ਮੇਨ ਚੌਂਕ ਹੈ, ਜੇ ਗੱਲ ਕਰੀਏ ਕੰਪਨੀ ਬਾਗ ਚੌਂਕ, ਉੱਥੇ ਜਿੱਦਾਂ ਕਰੀਮਿਕਾ ਦੀ ਦੁਕਾਨ ਹੈ, ਉਹਨਾਂ ਦੇ ਵੀ ਉੱਥੇ ਬਹੁਤ ਜ਼ਿਆਦਾ ਰਸ਼ ਲੱਗਦਾ ਹੈ। ਜੋਤੀ ਚੌਂਕ ਤੋਂ ਥੋੜਾ ਅੱਗੇ ਚੱਲ ਜਾਈਏ ਲਵਲੀ ਵਾਲੀ ਸਾਈਡ ਤੇ, ਉਹਨਾਂ ਦੇ ਵੀ ਉੱਥੇ ਬਹੁਤ ਰਸ਼ ਰਸ਼ ਲੱਗਦਾ ਹੈ। ਸਿਵਲ ਹਸਪੀਟਲ ਦੇ ਬਾਹਰ ਵੀ ਰਸ਼ ਲੱਗਦਾ ਹੈ। ਕੀ ਕਹਿਣਾ ਸਰ ਇਸ ਬਾਰੇ?
ਦੇਖੋ, ਜਿੱਦਾਂ ਕਈ ਜਿੱਦਾਂ ਤੁਸੀਂ ਕਈ ਚੀਜ਼ਾਂ ਦੱਸੀਆਂ ਵੀ ਹੋਸਪਿਟਲਸ ਦੇ ਬਾਹਰ ਲੱਗਦੇ ਆ। ਦੇਖੋ ਜੀ, ਹੋਸਪਿਟਲ ਦੇ ਵਿੱਚ ਹਰ ਬੰਦਾ ਕੋਈ ਨਾ ਕੋਈ ਮਜਬੂਰ ਆ ਜਿਹੜਾ ਆਉਂਦਾ, ਕਿਸੇ ਨੂੰ ਕੋਈ ਪ੍ਰੋਬਲਮ ਸਮੱਸਿਆ ਆਉਂਦੀ ਆ, ਉਸ ਟਾਈਮ 'ਤੇ ਉਹਦੇ ਕੋਲ ਇੰਨੀ ਜਿਹੜੀ ਹੈਗੀ ਆ ਟੈਨਸ਼ਨ ਹੁੰਦਾ ਕਿਉਂਕਿ ਕੋਈ ਫੈਮਿਲੀ ਮੈਂਬਰ ਲੈ ਕੇ ਆ ਰਿਹਾ।
ਕਿਉਂਕਿ ਉੱਥੇ ਹਰ ਬੰਦੇ ਨੇ ਆਉਣਾ। ਹੁਣ ਆਪਣੇ ਦੇਖਿਆ ਜਾਵੇ ਏਰੀਆ ਜਿਹੜਾ ਹੈਗਾ ਉਹ ਰੋਡ ਤੇ ਹੌਸਪੀਟਲਸ ਆਪਣੇ ਮੈਨੂੰ ਲੱਗਦਾ ਪੰਜਾਬ ਤੋਂ ਸਭ ਤੋਂ ਜ਼ਿਆਦਾ ਹੌਸਪੀਟਲ ਜਿਹੜੇ ਹੈਗੇ ਆਪਣੇ ਜਲੰਧਰ ਦੇ ਵਿੱਚ ਆ। ਸੋ ਹਰ ਬੰਦਾ ਜਿਹੜਾ ਆਊਟ ਆਫ ਡਿਸਟ੍ਰਿਕਟ ਤੋਂ ਵੀ, ਬਾਹਰਲੀ ਡਿਸਟ੍ਰਿਕਟ ਤੋਂ ਵੀ ਇੱਥੇ ਇਲਾਜ ਕਰਾਉਣ ਵਾਸਤੇ ਆਉਂਦਾ। ਸੋ ਸਾਡੀ ਇਹੀ ਵੱਧ ਤੋਂ ਵੱਧ ਜਿਹੜੀ ਕੋਸ਼ਿਸ਼ ਆ ਵੀ ਜਿਹੜੀ ਉਹਨੇ ਹੌਸਪੀਟਲਸ ਜਿਹੜੀਆਂ ਉਹਨਾਂ ਨੂੰ ਵੀ ਆਪਾਂ ਜਿਹੜੀਆਂ ਉਹਨਾਂ ਦੀ ਪਾਰਕਿੰਗਸ ਬਣੀਆਂ, ਉਹ ਵੱਧ ਤੋਂ ਵੱਧ ਉੱਥੇ ਜਿਹੜੀਆਂ ਉਹ ਵੀ ਆਪਣੀਆਂ ਪ੍ਰਾਈਵੇਟ ਪਾਰਕਿੰਗ ਵਾਲੇ ਬੰਦੇ ਰੱਖਣ ਤੇ ਆਪਣੇ ਜਿਹੜੇ ਤਰੀਕੇ ਨਾਲ ਜਿਹੜੀਆਂ ਗੱਡੀਆਂ ਜਿਹੜੀਆਂ ਰੋਡ ਤੋਂ ਲਾ ਸਕਣ। ਬਾਕੀ ਜਿਹੜੀ ਗੱਲ ਰਹੀ ਤੁਸੀਂ ਚੌਂਕ ਦੇ ਵਿੱਚ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਕੁਛ ਈ ਰਿਕਸ਼ੇ ਆ ਜਾਂ ਕਈ ਕੁਛ ਵੀ ਉਹ ਲਾਉਂਦੇ ਆ, ਉਹ ਸਾਈਡ ਤੇ ਨਹੀਂ ਲਾਉਂਦੇ, ਉਹ ਸੈਂਟਰ ਤੇ ਲਾ ਕੇ ਖੜ੍ਹ ਜਾਂਦੇ। ਅਸੀਂ ਵੀ ਉਹਨਾਂ ਨੂੰ ਇਹੀ ਤੁਹਾਡੇ ਰਾਹੀਂ ਆਪਾਂ ਰਿਕੁਐਸਟ ਬੇਨਤੀ ਕਰ ਰਹੇ ਹਾਂ ਵੀ ਉਹ ਇੱਕ ਤਰੀਕੇ ਨਾਲ ਕਰਾਉਣ, ਆਪਣਾ ਸਮਝ ਕੇ ਚਲਾਉਣ ਕਿ ਆਪਾਂ ਜਿਹੜੇ ਰੋਡ ਰੋਡ ਲੋਕੀ ਜਾ ਰਹੇ ਆ, ਉਹਨਾਂ ਦਾ ਰਸਤਾ ਜਿਹੜਾ ਖਾਲੀ ਕੀਤਾ ਜਾਵੇ।
ਸਰ, ਜਦੋਂ ਪਹਿਲੇ ਆਪਣੇ ਜਿਹੜੇ ਚਾਹਲ ਜੀ ਵੀ ਸੀਗੇ ਏਡੀਸੀਪੀ, ਇਹਨਾਂ ਨੇ ਸਰ ਜੋਤੀ ਚੌਂਕ ਤੋਂ ਲੈ ਕੇ ਮੱਛੀ ਮਾਰਕੀਟ ਤੱਕ ਜਿਹੜੇ ਈ ਰਿਕਸ਼ੇ ਬਿਲਕੁਲ ਹੀ ਬੰਦ ਕਰਾਤੇ ਸੀ। ਉਸ ਤੋਂ ਬਾਅਦ ਜਿਹੜਾ ਰਸ਼ ਲੱਗਣਾ ਜਿਹੜਾ ਆ ਖਤਮ ਹੋ ਗਿਆ ਸੀਗਾ, ਪਰ ਫਿਰ ਜਿਹੜਾ ਸ਼ੁਰੂ ਹੋ ਗਿਆ, ਕਿ ਤੁਹਾਡੇ ਵੱਲੋਂ ਸਰ ਹੁਣ ਦੁਬਾਰਾ ਇਹ ਚੀਜ਼ ਅਪਣਾਈ ਜਾਏਗੀ?
ਨਹੀਂ, ਸਾਡੇ ਵੱਲੋਂ ਇਹ ਦੇਖੋ ਜੀ ਹਰ ਹੁੰਦਾ, ਸਾਡੇ ਵੱਲੋਂ ਇਹ ਵੀ ਅਸੀਂ ਲੋਕਾਂ ਨੂੰ ਪਰੇਸ਼ਾਨ ਵੀ ਨਹੀਂ ਕਰਨਾ। ਦੇਖੋ ਜੇ ਕੋਈ ਜੋਤੀ ਚੌਂਕ ਤੋਂ ਆਪਾਂ ਜੇਲ੍ਹ ਰੋਡ ਤੱਕ ਜਾਂਦੇ, ਉਹ ਸਫ਼ਰ ਵੀ ਕਾਫੀ ਲੰਬਾ ਹੈ, ਤਾਂ ਅਸੀਂ ਨਹੀਂ ਚਾਹੁੰਦੇ ਵੀ ਜੇ ਆਪਾਂ ਰਕਸ਼ਾ ਉੱਥੋਂ ਤੱਕ ਬੰਦ ਕਰ ਦੋ, ਉਸ ਰੋਡ ਦੇ ਵਿੱਚ ਬਿਲਕੁਲ ਜ਼ੋਨ ਫ੍ਰੀ ਕਰ ਦਾਂਗੇ, ਕਿਉਂਕਿ ਹਰ ਬੰਦੇ ਨੇ, ਗਰੀਬ ਨੇ, ਬੱਚੇ ਨੇ, ਬਜ਼ੁਰਗ ਨੇ, ਫੈਮਿਲੀ ਨੇ ਸ਼ਾਪ ਤੇ ਜਾਣਾ। ਸਾਡੀ ਇਹੀ ਹੈ ਵੀ ਅਸੀਂ ਉਹ ਰਿਕਸ਼ੇ ਜ਼ਰੂਰ ਚਲੋ ਜਿੰਨੀ ਕੁ ਲੋੜ ਆ, ਜੋ ਟ੍ਰੈਫਿਕ ਨਾ ਜਾਮ ਹੋਵੇ, ਲਿਮਟਿਡ ਜਿਹੜੇ ਹੈਗੇ ਆ, ਸਾਰੇ ਰਲ ਮਿਲ ਕੇ ਜਿਹੜਾ ਹੈਗੇ ਉਹ ਮੂਵ ਜਾਣ, ਬਟ ਉੱਥੇ ਜਿਹੜੇ ਵੀ ਆਪਣੇ ਸਵਾਰੀਆਂ ਉਹਨੂੰ ਡਰੋਪ ਕਰਕੇ ਇੱਕ ਦੂਜੇ ਰਾਸਤੇ ਰਾਹੀਂ ਜਿਹੜਾ ਖਾਲੀ ਰਾਸਤਾ ਜਿਹੜਾ ਰੱਖਿਆ ਕੋਈ ਜਿਹੜੀ ਪਾਰਕਿੰਗਸ ਵਗੈਰਾ, ਉਹਦੇ ਲਾਗੇ ਰਿਕਸ਼ਾ ਲਾ ਲੈਣ। ਅਸੀਂ ਵੀ ਤੁਹਾਨੂੰ ਇਹੀ ਉਹਨਾਂ ਨੂੰ ਮੈਸੇਜ ਕਰ ਰਹੇ ਹਾਂ। ਅਸੀਂ ਨਹੀਂ ਕਹਿ ਰਹੇ ਵੀ ਜੇ ਤੁਸੀਂ ਉਹਨੂੰ ਕਿਸੇ ਨੂੰ ਜਿੱਥੇ ਡਰੋਪ ਕੀਤਾ ਉੱਥੇ ਹੀ ਖੜ੍ਹ ਜਾਓਗੇ, ਕਰਾਊਡਡ ਏਰੀਏ 'ਚ ਰਿਕਸ਼ਾ ਲਾਓਗੇ, ਨੈਚੁਰਲੀ ਰਸ਼ ਪਏਗਾ। ਇਹੀ ਅਸੀਂ ਤੁਹਾਡੇ ਰਾਹੀਂ ਮੈਸੇਜ ਉਹਨਾਂ ਨੂੰ ਲਾ ਰਹੇ ਰਿਕਸ਼ੇ ਵਾਲਿਆਂ ਨੂੰ, ਈ ਰਿਕਸ਼ੇ ਵਾਲਿਆਂ ਨੂੰ, ਆਟੋ ਵਾਲਿਆਂ ਨੂੰ ਵੀ ਯਾਰ ਜਿੱਥੇ ਤੁਸੀਂ ਡਰੋਪ ਕੀਤਾ ਉਹਦੀ ਜਗ੍ਹਾ ਅੱਗੇ ਖੁੱਲ੍ਹੀ ਜਗ੍ਹਾ ਤੇ ਜਿਹੜੀ ਪਾਰਕਿੰਗਸ ਵਗੈਰਾ ਹੈਗੀ ਆ, ਉੱਥੇ ਆ ਜਾਣਾ।
ਸਰ, ਜਲੰਧਰ ਦੇ ਵਿੱਚ ਕਈ ਹਸਪੀਟਲਸ ਇਦਾਂ ਦੇ ਵੀ ਨੇ ਜਿਹਦੇ ਵਿੱਚ ਪਾਰਕਿੰਗ ਹੀ ਹੈ ਨਹੀਂ ਉਹਨਾਂ ਦੇ ਕੋਲ, ਰੋਡ ਦੇ ਉੱਤੇ ਵਾਹੀਕਲ ਲੱਗਦੇ, ਕਿ ਉਹਨਾਂ ਉੱਤੇ ਵੀ ਕੋਈ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ ਫਿਰ?
ਦੇਖੋ ਜੀ, ਕਾਰਵਾਈ ਇੱਦਾਂ ਜਿਹੜੇ ਹਸਪੀਟਲ ਤੇ ਅਸੀਂ ਉਹਨਾਂ ਨੂੰ ਇਹੀ ਅਸੀਂ ਜਿਹੜੀ ਹੈਗੀ ਉਹਨਾਂ ਦੇ ਵੀ ਪ੍ਰਾਈਵੇਟ ਬੰਦੇ ਕੁਛ ਉਹਨਾਂ ਨੇ ਆਪਣੀ ਰੱਖੀਆਂ ਹੋਈਆਂ, ਜਿਹੜੀ ਨਾਲ ਸਾਈਡ ਤੇ ਹਸਪੀਟਲ ਦੇ ਨਾਲ ਜਿਹੜੀ ਕੁਛ ਏਰੀਆ ਜਿਹੜੀ ਹੁੰਦੀ ਆ ਪੱਟੀ ਹੁੰਦੀ ਆ, ਤੁਹਾਨੂੰ ਜਿੱਦਾਂ ਤੁਸੀਂ ਦੇਖਿਆ ਹੋਊਗਾ, ਉਹਦੇ ਅੰਦਰ ਜਿਹੜਾ ਪੱਟੀ ਤੋਂ ਬਾਹਰ ਨਹੀਂ ਲਾ ਸਕਦੇ ਗੱਡੀ, ਉਹ ਅੰਦਰੋਂ ਦੀ ਪੱਟੀ। ਅਸੀਂ ਵੀ ਉਹਨਾਂ ਨੂੰ ਇਹੀ ਜਿਹੜੇ ਉਹਨਾਂ ਦੇ ਪ੍ਰਾਈਵੇਟ ਬੰਦੇ ਉਹਨਾਂ ਨੇ ਆਲਰੇਡੀ ਕਈਆਂ ਨੇ ਲਾਏ ਹੋਏ ਆ, ਤੋ ਮੇਰੇ ਖਿਆਲ ਨਾਲ ਉਹਨਾਂ ਨੂੰ ਇਹੀ ਕਹਿੰਦੇ ਵੀ ਉਹ ਵੀ ਆਪਣਾ ਸਾਈਡ ਤੇ ਜਿਹੜੀਆਂ ਪਾਰਕਿੰਗ ਜਿਹੜੀਆਂ ਹੈਗੀਆਂ ਉਹਨੂੰ ਤਰੀਕੇ ਨਾਲ ਗੱਡੀਆਂ ਲਗਵਾਉਣ ਜੀ। ਜੀ ਜੀ।
ਸੋ ਇਹ ਸੀਗੇ ਏਡੀਸੀਪੀ ਗੁਰਬਾਜ਼, ਜਿਨ੍ਹਾਂ ਨੇ ਬੜੀ ਇੱਕ ਵਧੀਆ ਗੱਲ ਕਹੀ ਹੈ, ਕਿਉਂਕਿ ਜੇ ਗੱਲ ਕਰੀਏ ਅਫਸਰਸ਼ਾਹੀ ਤੇ ਜਿਹੜੀਆਂ ਬਹੁਤ ਚੱਲਦੀਆਂ ਨੇ, ਪਰ ਉੱਥੇ ਇੱਕ ਜਿਹੜੀ ਬੜੀ ਵਧੀਆ ਇਹਨਾਂ ਨੇ ਜਿਹੜੀ ਗੱਲ ਕਹੀ ਹੈ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜੇ ਆਮ ਲੋਕ ਨੇ, ਜਿਹੜੇ ਗਰੀਬ ਤਸਕੇ ਦੇ ਲੋਕ ਨੇ, ਕਿਉਂਕਿ ਜੋਤੀ ਚੌਂਕ ਤੋਂ ਜੇ ਗੱਲ ਕਰੀਏ ਮੱਛੀ ਮਾਰਕੀਟ ਤੱਕ ਜਿਹੜਾ ਸਫ਼ਰ ਹੈ ਉਹ ਵੀ ਜਿਹੜਾ ਆ ਕਾਫੀ ਲੰਬਾ ਹੁੰਦਾ, ਜਿਹਦੇ ਵਿੱਚ ਲੋਕਾਂ ਨੂੰ ਚੱਲਣ ਦੇ ਵਿੱਚ ਜਿਹੜੀ ਲਗਾਤਾਰ ਬਹੁਤ ਪਰੇਸ਼ਾਨੀ ਹੁੰਦੀ ਹੈ। ਸੋ ਬਹੁਤ ਵਧੀਆ ਇਹਨਾਂ ਨੇ ਗੱਲ ਕਹੀ ਹੈ ਕਿ ਉਹ ਲੋਕਾਂ ਨੂੰ ਅਸੀਂ ਤਕਲੀਫ ਨਹੀਂ ਦੇਣਾ ਚਾਹੁੰਦੇ, ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਦੇਣਾ ਚਾਹੁੰਦੇ। ਇਸ ਕਰਕੇ ਜਿਹੜਾ ਸਾਡੇ ਵੱਲੋਂ ਹੈ ਬਾਰ-ਬਾਰ ਈ ਰਿਕਸ਼ਿਆਂ ਨੂੰ, ਇਹ ਜਿਹੜੇ ਵੀ ਈ ਰਿਕਸ਼ਾ ਵਾਲੇ ਜਿਹੜੇ ਚਾਲਕ ਹੈਗੇ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਆਪਣੇ ਜਿਹੜੇ ਵਾਹੀਕਲ ਹੈ ਬਿਲਕੁਲ ਜਿਹੜੇ ਵਹੀਕਲ ਹੈ ਉਹਨਾਂ ਦੇ ਬਿਲਕੁਲ ਸਾਈਡ ਤੇ ਲਗਾਏ ਜਾਣ, ਤਾਂ ਕਿ ਰੋਡ ਜਿਹੜੀ ਹੈ ਬਿਲਕੁਲ ਜਾਮ ਨਾ ਹੋਵੇ ਤੇ ਲੋਕਾਂ ਨੂੰ ਜਿਹੜੀ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਹੋਵੇ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਿੰਨੀ ਕੁ ਜਲਦੀ ਜਿਹੜਾ ਪੰਜਾਬ ਪੁਲਿਸ ਜਿਹੜੀ ਸਖਤੀ ਕਰਦੀ ਹੈ, ਉਸ ਤੋਂ ਬਾਅਦ ਜਿਹੜੇ ਈ ਰਿਕਸ਼ੇ ਹੁਣ ਬਾਜ਼ਾਰਾਂ ਦੇ ਵਿੱਚ ਜਿਹੜੇ ਵੜਨੇ ਜਿਹੜੇ ਬੰਦ ਹੁੰਦੇ ਆ ਤੇ ਦੁਕਾਨਾਂ ਦੇ ਬਾਹਰ ਜਿਹੜੇ ਮਹਿੰਦੀ ਵਾਲੇ ਜਾਂ ਕੋਈ ਹੋਰ ਰੇਹੜੀ ਵਾਲੇ ਜਿਹੜੇ ਕਬਜ਼ਾ ਕਰਕੇ ਰੋਡ ਬਲੌਕ ਕਰਦੇ ਨੇ, ਜਿਹਦੇ ਕਰਕੇ ਜਾਮ ਹੋਰ ਲੱਗ ਜਾਂਦਾ, ਕਿੰਨੀ ਜਲਦੀ ਉਹ ਜਿਹੜੇ ਖੁਲਵਾਏ ਜਾਂਦੇ ਆ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।